ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ, ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਕਰਨਾ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੀ ਜਾਣਕਾਰੀ ਸਾਨੂੰ WhatsApp ਨੰਬਰ ਤੇ ਭੇਜੋ। ਐਡ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਤੇ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਰਿਸ਼ਤਾ, ਨਾਮ ਪ੍ਰਭਜੋਤ ਕੌਰ, ਪਤਾ ਲੁਧਿਆਣਾ ਏਰੀਆ ਜੀ ਲੜਕੀ ਦਾ, ਕਾਸਟ ਰਾਮਦਾਸੀਆ ਸਿੱਖ, ਗੋਤ ਹੈ ਜੀ ਜੱਸੜ ਤੇ ਨਾਨਕਿਆਂ ਦਾ ਗੋਤ ਹੈ ਕੈਲੇ। ਉਮਰ ਹੈ ਲੜਕੀ ਦੀ 5/10/1993 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਜੀ 5 ਫੁੱਟ 3 ਇੰਚ ਤੇ ਪੜ੍ਹਾਈ ਕਰੀ ਹੈ +2, ਨਾਨ ਮੈਡੀਕਲ, ਡੀ ਫਾਰਮੇਸੀ। ਭਰਾ ਇੱਕ ਹੈ ਜੀ ਲੜਕੀ ਦਾ ਤੇ ਭੈਣ ਇੱਕ ਮੈਰਿਡ ਆਸਟ੍ਰੇਲੀਆ ਦੇ ਵਿੱਚ ਹੈ। ਫੈਮਿਲੀ ਦੇ ਵਿੱਚ ਨੇ ਜੀ ਮਾਤਾ ਪਿਤਾ ਤੇ ਇਹਨਾਂ ਦੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਨਿਊਜ਼ੀਲੈਂਡ, ਅਮਰੀਕਾ, ਕੈਨੇਡਾ, ਇਟਲੀ ਜਾਂ ਯੂਰਪ ਕੰਟਰੀ ਦਾ PR ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੀ ਦਾ ਨਾਮ ਜੀ ਕੌਰ ਜੀ, ਪਤਾ ਭੀਖੀ ਤੋਂ, ਕਾਸਟ ਹੈ ਜੀ ਮਜ਼੍ਹਬੀ ਸਿੱਖ ਤੇ ਗੋਤ ਹੈ ਗਿੱਲ। ਉਮਰ ਹੈ ਜੀ 10/2/1988, ਕੱਦ ਹੈ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ BA, BEd, MA। ਭੈਣਾਂ ਲੜਕੀ ਦੀਆਂ ਤਿੰਨ ਨੇ ਜੀ, ਭਰਾ ਇੱਕ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੀ ਦਾ ਨਾਮ ਕੌਰ, ਪਤਾ ਫਰੀਦਕੋਟ, ਕਾਸਟ ਹੈ ਜੀ ਜੱਟ ਸਿੱਖ, ਉਮਰ ਹੈ ਜੀ 1995, ਕੱਦ ਹੈ 5 ਫੁੱਟ 2 ਇੰਚ ਤੇ ਭੈਣ ਇੱਕ ਹੈ ਜੀ, ਭਰਾ ਵੀ ਇੱਕ ਹੈ। ਕੰਮਕਾਰ ਹੈ ਜੀ ਕੁੜੀ ਕੈਨੇਡਾ ਦੀ PR ਹੈ ਐਂਡ ਸਿਟੀਜ਼ਨਸ਼ਿਪ the file apply ਕੀਤੀ ਹੋਈ ਹੈ ਜੀ। ਅਮਰੀਕਾ ਦੇ 10 ਸਾਲ ਦਾ ਵੀਜ਼ਾ ਹੈ ਤੇ ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ ਜੀ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, 10 ਕਿੱਲੇ ਲੜਕੇ ਕੋਲ ਜ਼ਮੀਨ ਹੋਵੇ ਜੀ, ਮਾਲਵਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਲੜਕੀ ਦਾ ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਧਾਲੀਵਾਲ। ਉਮਰ ਹੈ ਜੀ 8/3/1992, ਕੱਦ ਹੈ 5 ਫੁੱਟ 3 ਇੰਚ, ਭਰਾ ਇੱਕ ਹੈ ਜੀ ਕੈਨੇਡਾ ਲੜਕੀ ਦਾ, PR ਹੈ। ਪੜ੍ਹਾਈ ਕਰੀ ਹੈ ਜੀ ਲੜਕੀ ਨੇ BA, BEd, MA। ਪਿਤਾ ਖੇਤੀਬਾੜੀ ਕਰਦੇ ਨੇ ਜੀ, ਮਾਤਾ ਹਾਊਸਵਾਈਫ ਨੇ। ਕੰਮਕਾਰ ਹੈ ਜੀ ਕੁੜੀ ਪ੍ਰਾਈਵੇਟ ਟੀਚਰ ਹੈ ਤੇ ਹੁਣ ਕੈਨੇਡਾ 10 ਸਾਲ ਦੇ ਟੂਰਿਸਟ ਵੀਜ਼ਾ ਤੇ ਗਈ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵੈਸ਼ਨੋ ਹੋਵੇ, ਕੈਨੇਡਾ PR ਹੋਵੇ, 4 ਤੋਂ 5 ਕਿੱਲੇ ਜ਼ਮੀਨ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।
ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਮੋਗਾ ਤੋਂ। ਕਾਸਟ ਹੈ ਜੀ ਲੜਕੇ ਦੀ ਜੱਟ ਸਿੱਖ ਤੇ ਉਮਰ ਹੈ ਜੀ 27 ਸਾਲ, ਕੱਦ ਹੈ ਜੀ 6 ਫੁੱਟ। ਭੈਣ ਇੱਕ ਕੈਨੇਡਾ ਦੀ PR ਹੈ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਪੜ੍ਹਾਈ ਮੁੰਡੇ ਨੇ ਪਲੱਸ 2 ਕਰੀ ਹੈ। ਕੰਮਕਾਰ ਹੈ ਜੀ, 10 ਕਿੱਲੇ ਜ਼ਮੀਨ ਹੈ ਮੁੰਡੇ ਕੋਲ, 2 ਕਿੱਲੇ ਸ਼ਹਿਰੀ ਜ਼ਮੀਨ ਹੈ ਜੀ। ਇਹਨਾਂ ਦੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ, ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ, ਪੰਜਾਬ ਤੋਂ ਹੋਵੇ ਤਾਂ BSc nursing ਕੀਤੀ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਨਾਮ ਅਜੇ ਸ਼ਰਮਾ, ਪਤਾ ਦੁੱਗਰੀ ਲੁਧਿਆਣਾ ਤੋਂ ਜੀ। ਕਾਸਟ ਹੈ ਲੜਕੇ ਦੀ ਹਿੰਦੂ ਤੇ ਉਮਰ ਹੈ ਜੀ 23 ਸਾਲ। ਪੜ੍ਹਾਈ ਕਰੀ ਹੈ ਜੀ ਲੜਕੇ ਨੇ education up to middle standard। ਭੈਣ ਇੱਕ ਮੈਰਿਡ ਹੈ ਜੀ, ਪਿਤਾ ਐਕਸਪਾਇਰਡ ਨੇ। ਮਾਤਾ ਲੜਕੇ ਦੇ doing kirana shop and housewife ਨੇ ਜੀ। ਕੰਮਕਾਰ ਹੈ ਜੀ doing service at petrol pump। ਮੁੰਡਾ ਵੈਸ਼ਨੋ ਹੈ ਜੀ, ਵਧੀਆ ਘਰ ਪਰਿਵਾਰ ਹੈ। ਇਹਨਾਂ ਦੀ ਮੰਗ ਹੈ ਜੀ, ਸਿੰਪਲ ਮੈਰਿਜ ਕਰਨੀ ਹੈ ਜੀ, ਘਰੇਲੂ ਕੁੜੀ ਚਾਹੀਦੀ ਆ, ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੁਕਤਸਰ ਸਾਹਿਬ ਏਰੀਆ। ਕਾਸਟ ਹੈ ਜੀ ਲੜਕੇ ਦੀ ਜੱਟ ਸਿੱਖ ਤੇ ਗੋਤ ਹੈ ਜੀ ਮੰਗਟ। ਉਮਰ ਹੈ 1997, ਕੱਦ ਹੈ ਜੀ 5 ਫੁੱਟ 10 ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ ਪਲੱਸ 2। ਕੰਮਕਾਰ ਹੈ ਜੀ ਲੜਕੇ ਕੋਲ 4 ਕਿੱਲੇ ਜ਼ਮੀਨ ਹੈ, ਆਪਣਾ ਘਰ ਪਰਿਵਾਰ ਹੈ ਜੀ, ਆਪਣਾ ਡੇਅਰੀ ਫਾਰਮ ਹੈ। ਇਹਨਾਂ ਦੀ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ। ਪਤਾ ਇਹਨਾਂ ਦਾ ਜੀ ਪਿੰਡ ਧਾਮ ਕਪੂਰਥਲਾ ਦੇ ਕੋਲ। ਕਾਸਟ ਹੈ ਜੀ ਕੰਬੋਜ। ਉਮਰ ਹੈ ਜੀ ਮੁੰਡੇ ਦੀ 29 ਸਾਲ ਤੇ ਕੱਦ ਹੈ 6 ਫੁੱਟ 2 ਇੰਚ। ਪੜ੍ਹਾਈ ਕਰੀ ਹੈ ਜੀ ਬੀਟੈਕ CSE। ਕੰਮਕਾਰ ਹੈ ਜੀ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ, ਵੈਲ ਸੈਟਲਡ ਫੈਮਿਲੀ ਹੈ ਜੀ। ਇਹਨਾਂ ਦੀ ਮੰਗ ਹੈ ਜੀ, ਕੁੜੀ ਵਧੀਆ ਘਰੇਲੂ ਹੋਵੇ, ਪੰਜਾਬ ਤੋਂ ਹੋਵੇ, ਕਿਸੇ ਵੀ ਏਰੀਆ ਵਾਲੇ ਸੰਪਰਕ ਕਰਨ ਜੀ। ਕੁੜੀ ਕੰਬੋਜ ਜਾਂ ਖੱਤਰੀ ਪਰਿਵਾਰ ਦੀ ਹੋਵੇ ਜੀ। ਨੰਬਰ ਦਿੱਤਾ ਗਿਆ ਫੈਮਿਲੀ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਵਿੰਦਰ ਸਿੰਘ, ਪਤਾ ਲੁਧਿਆਣਾ ਏਰੀਆ। ਕਾਸਟ ਹੈ ਜੀ ਗੋਲਡ ਸਮਿਥ ਸਿੱਖ ਹੈ ਜੀ ਤੇ ਸੁਨਿਆਰ ਕੰਡਾ। ਉਮਰ ਹੈ ਜੀ 6/1/1993, ਕੱਦ ਹੈ ਜੀ 5 ਫੁੱਟ 8 ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ ਗ੍ਰੈਜੂਏਟ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ। ਭਰਾ ਇੱਕ ਅਨਮੈਰਿਡ UK ਦੇ ਵਿੱਚ ਹੈ ਜੀ ਤੇ ਭੈਣ ਇੱਕ ਅਨਮੈਰਿਡ ਹੈ ਜੀ। ਪਿਤਾ ਮੈਨੇਜਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ, ਆਮਦਨ ਹੈ 8 ਤੋਂ 10 ਲੱਖ ਰੁਪਈਆ ਸਾਲਾਨਾ। ਇਹਨਾਂ ਦੀ ਮੰਗ ਹੈ ਜੀ, ਕੁੜੀ ਕਿਸੇ ਵੀ ਜਨਰਲ ਕਾਸਟ ਦੀ ਹੋਵੇ ਜੀ, ਹੋਰ ਕੋਈ ਮੰਗ ਨਹੀਂ ਪਰਿਵਾਰ ਦੀ।
ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਲੜਕੇ ਦਾ ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ, ਗੋਤ ਹੈ ਜੀ ਲੜਕੇ ਦਾ ਸਹੋਤਾ ਤੇ ਉਮਰ ਹੈ 16/4/1994, ਕੱਦ ਹੈ ਜੀ 5 ਫੁੱਟ 5 ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ ਪਲੱਸ 2, ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਜੀ 3 ਸਾਲ ਦਾ। ਭਰਾ ਇੱਕ ਹੈ ਜੀ ਤੇ ਭੈਣ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਮਾਤਾ ਆਂਗਣਵਾੜੀ ਵਰਕਰ ਹੈ ਜੀ ਤੇ ਪਿਤਾ ਐਕਸਪਾਇਰ ਨੇ। ਵਧੀਆ ਛੋਟੀ ਫੈਮਿਲੀ ਹੈ ਜੀ ਤੇ ਮੁੰਡਾ ਬਿਲਕੁਲ ਵੈਸ਼ਨੋ ਤੇ ਨਸ਼ਾ ਰਹਿਤ ਹੈ ਜੀ। ਕੰਮਕਾਰ ਹੈ ਜੀ, ਸਰਕਾਰੀ ਜੋਬ ਹੈ ਮੁੰਡੇ ਦੀ ਵਾਟਰ ਸਪਲਾਈ ਵਿਭਾਗ ਦੇ ਵਿੱਚ ਤੇ ਪੋਸਟ ਹੈ ਜੀ ਜੂਨੀਅਰ ਇੰਜੀਨੀਅਰ ਦੀ। ਇਹਨਾਂ ਦੀ ਮੰਗ ਹੈ ਜੀ ਕੁੜੀ ਸਰਕਾਰੀ ਟੀਚਰ ਹੋਵੇ, ਸ਼ਰੀਫ ਪਰਿਵਾਰ ਦੀ ਹੋਵੇ ਜੀ, ਉਮਰ 26-27 ਸਾਲ ਤੱਕ ਹੋਵੇ। ਮੋਗਾ, ਫਰੀਦਕੋਟ, ਕੋਟਕਪੁਰਾ ਨੂੰ ਪਹਿਲ ਹੈ ਜੀ। ਸਿਰਫ ਮਜ਼੍ਹਬੀ ਸਿੱਖ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਹਿਜਧਾਰੀ ਹੈ ਜੀ ਮੁੰਡਾ, ਪਤਾ ਜਲੰਧਰ ਤੋਂ, ਕਾਸਟ ਹੈ ਜੀ ਖੱਤਰੀ ਤੇ ਉਮਰ ਹੈ 27/8/1998। ਕੱਦ ਹੈ ਜੀ ਲੜਕੇ ਦਾ 6 ਫੁੱਟ, ਪੜ੍ਹਾਈ ਕਰੀ ਹੈ ਜੀ ਡਿਪਲੋਮਾ ਕੈਨੇਡਾ ਤੋਂ 2 ਈਅਰ ਦਾ। ਭਰਾ ਇੱਕ ਮੈਰਿਡ ਹੈ ਜੀ ਇੰਡੀਆ ਦੇ ਵਿੱਚ, ਭੈਣ ਇੱਕ ਅਨਮੈਰਿਡ ਹੈ ਜੀ ਕੈਨੇਡਾ ਤੇ ਵਰਕ ਪਰਮਿਟ ਵਿੱਚ। ਪਿਤਾ ਦਾ ਆਪਣਾ ਬਿਜ਼ਨਸ ਹੈ ਜੀ। ਕੰਮਕਾਰ ਹੈ ਮੁੰਡਾ ਕੈਨੇਡਾ ਦੇ ਵਿੱਚ ਤੇ PR ਦੀ ਫਾਈਲ ਦਾ ਪ੍ਰੋਸੈਸ ਅਪਲਾਈ ਹੈ ਜੀ। ਇਹਨਾਂ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਅਭਿਸ਼ੇਕ ਮਦਨ, ਪਤਾ ਜੀ ਜ਼ਿਲ੍ਹਾ ਫਾਜ਼ਿਲਕਾ ਤੋਂ, ਕਾਸਟ ਹੈ ਖੱਤਰੀ, ਉਮਰ ਹੈ ਜੀ 28/7/1994, ਜਨਮ ਦਾ ਟਾਈਮ ਹੈ ਜੀ 1:05 AM ਸਵੇਰ ਦਾ ਸਮਾਂ। ਬਰਥ ਪਲੇਸ ਹੈ ਜੀ ਜਲਾਲਾਬਾਦ ਤੇ ਕੱਦ ਹੈ 5 ਫੁੱਟ 7 ਇੰਚ। ਭਰਾ ਇੱਕ ਹੈ ਜੀ ਤੇ ਪਿਤਾ ਜੋਗਿੰਦਰ ਸਿੰਘ ਵਰਕਿੰਗ ਨੇ ਜੀ, ਮਾਤਾ ਪ੍ਰਵੀਨ ਲਤਾ ਵਰਕਿੰਗ ਨੇ ਜੀ। ਕੰਮਕਾਰ ਹੈ ਜੀ work for Tech Mahindra as a quality analyst. Annual package ਹੈ ਜੀ 6.7 ਲੱਖ ਦਾ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ।